ਪਾਵਨ ਛੋਹ ਪ੍ਰਾਪਤ ਪਾਵਨ ਚਰਨ ਛੋਹ ਪ੍ਰਾਪਤ ਧਰਤੀ ਤੇ ਬਿਰਾਜਮਾਨ ਦੁਨੀਆ ਦੇ ਕੋਨੇ-ਕੋਨੇ ਤੋਂ ਪਹੁੰਚੀ ਹੋਈ ਪਿਆਰੀ ਗੁਰੂ ਰੂਪ ਸਾਧ ਸੰਗਤ ਜੀ, ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਵਿਸ਼ੇਸ਼ ਤੌਰ ਤੇ ਬਾਪੂ ਜੀ ਸਰਦਾਰ ਤਰਸੇਮ ਸਿੰਘ ਜੀ ਐਮਪੀ ਸਾਹਿਬ, ਸਰਦਾਰ ਸਰਬਜੀਤ ਸਿੰਘ ਜੀ ਖਾਲਸਾ, ਉਹਨਾਂ ਦਾ ਸਮੁੱਚੀ ਮੰਚ ਤੇ ਬੈਠੀ ਹੋਈ ਲੀਡਰਸ਼ਿਪ ਤੇ ਸਾਰੀ ਪਿਆਰੀ ਗੁਰੂ ਰੂਪ ਸਾਧ ਸੰਗਤ ਦਾ ਸਾਡੇ ਇਸ ਸ਼ਹਿਰ ਤਖਤ ਸ੍ਰੀ ਦਮਦਮਾ ਸਾਹਿਬ ਵਿਖੇ ਪਹੁੰਚਣ ਤੇ ਧੰਨਵਾਦ ਕਰਦਾ, ਜੀ ਆਇਆਂ ਆਖਦਾ ਹਾਂ। ਅਸੀਂ ਖਾਲਸਾ ਜੀ, ਜਿਵੇਂ ਜੌਹਲ ਸਾਹਿਬ ਨੇ ਦੱਸਿਆ ਹੈ, ਸਾਰੇ ਜ਼ਿਲ੍ਹੇ ਦੇ ਹਰੇਕ ਪਿੰਡ ਦੇ ਵਿੱਚ ਗਏ ਆ, ਹਰੇਕ ਘਰ ਦੇ ਵਿੱਚ ਗਏ ਆ, ਬਹੁਤ ਵੱਡਾ ਹੁੰਗਾਰਾ ਮਿਲਿਆ ਹੈ। ਸਾਡੇ ਨਾਲ ਸਾਡੀ ਸਮੁੱਚੀ ਟੀਮ ਜ਼ਿਲ੍ਹੇ ਦੀ, ਬਲਾਕਾਂ ਦੀ, ਪਿੰਡਾਂ ਦੀ, ਉਹਨਾਂ ਨੇ ਸਾਡਾ ਬਹੁਤ ਸਹਿਯੋਗ ਦਿੱਤਾ ਹੈ। ਮੈਂ ਵਿਸ਼ੇਸ਼ ਤੌਰ ਤੇ ਸਾਡੀ ਜਿਹੜੀ ਟੀਮ ਹੈ ਉਹਨਾਂ ਦਾ ਬਹੁਤ ਧੰਨਵਾਦ ਕਰਦਾ। ਉਹਨਾਂ ਦੇ ਵਿੱਚ ਸਰਦਾਰ ਚਮਕੌਰ ਸਿੰਘ ਜੀ ਬਰਾੜ, ਜਗਦੀਸ਼ ਰਾਏ ਜੀ ਰਾਮਾ ਮੰਡੀ ਤੋਂ ਮਹਾਜਨ ਨੇ ਸਾਡੇ ਨਾਲ, ਉਹ ਸਾਡਾ ਬਹੁਤ ਜ਼ਿਆਦਾ ਸਹਿਯੋਗ ਕਰ ਰਹੇ ਨੇ। ਨਰਿੰਦਰ ਸਿੰਘ ਜੀ ਬੱਬੂ ਮੌੜ, ਸੁਖਦੀਪ ਸਿੰਘ ਜੀ ਕੁੱਚੋ, ਪ੍ਰਦੀਪ ਸਿੰਘ ਜੀ ਸੋਨੀ, ਕਸ਼ਮੀਰ ਸਿੰਘ ਜੀ, ਰਣਜੀਤ ਸਿੰਘ ਜੀ ਕਮਾਲੂ, ਆਕਾਸ਼ਦੀਪ ਸਿੰਘ ਜੀ, ਰਣਜੀਤ ਸਿੰਘ ਜੀ ਲਾਲਿਆਣਾ, ਗੁਰਪ੍ਰੀਤ ਸਿੰਘ ਜੀ ਜੋਗੇਵਾਲਾ।